ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ? ਅੱਜ ਮੈਂ ਆਪਣੀ ਕਲਾਸ ਦਾ ਦੂਸਰਾ ਦਿਨ ਲੈ ਕੇ ਆਈ ਹਾਂ, ਮਤਲਬ ਕਿ ਦੂਸਰੀ ਕਲਾਸ ਲੈ ਕੇ ਆਈ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਵੀ ਆਪਣੇ ਕੋਲੇ ਕਸਟਮਰ ਆ ਗਿਆ, ਉਹਨਾਂ ਨੇ ਕਿਹਾ ਵੀ ਅਸੀਂ ਸੂਟ ਸਟਿਚ ਕਰਵਾਉਣਾ ਤੇ ਆਪਾਂ ਕੀ ਕੀ ਗੱਲਾਂ ਦਾ ਧਿਆਨ ਰੱਖਣਾ, ਕੀ ਕੀ ਆਪਾਂ ਨੂੰ ਚੀਜ਼ ਜ਼ਰੂਰੀ ਹੈ ਪਹਿਲਾਂ, ਹਨਾ, ਵੀ ਜਿਹੜੀ ਆਪਾਂ ਦੇਖਣੀ ਆ, ਜਾਂ ਐਵੇਂ ਨਹੀਂ ਹੋਇਆ ਵੀ ਸੂਟ ਆਪਣੇ ਕੋਲੇ ਆ ਗਿਆ, ਆਪਾਂ ਫੜ ਲਿਆ, ਫੜ ਕੇ ਬਸ ਕਹਿ ਤਾ ਹਾਂਜੀ ਮਿਲ ਜੂਗਾ ਤੁਹਾਨੂੰ ਹਫ਼ਤੇ ਨੂੰ ਜਾਂ ਦਸ ਦਿਨਾਂ ਨੂੰ, ਜਿੰਨੇ ਵੀ ਤੁਸੀਂ ਟਾਈਮ ਲਾਉਂਦੇ ਹੋ। ਜਾਂ ਜਿਵੇਂ ਮੇਰੇ ਵਾਂਗੂ ਜੇ ਕੋਈ ਕਸਟਮਰ ਕਹਿੰਦਾ ਵੀ ਸਾਨੂੰ ਜਲਦੀ ਦੇ ਦਿਓ ਤੇ ਆਪਾਂ ਜਲਦੀ ਵੀ ਦੇ ਦਿੰਦੇ ਹਾਂ, ਜੇ ਕੋਈ ਕਹਿੰਦਾ ਵੀ ਪੰਜ ਸੱਤ ਦਿਨ ਰੁਕ ਕੇ ਦੇ ਦਿਓ ਤੇ ਫਿਰ ਅਸੀਂ ਪੰਜ ਸੱਤ ਮਹੀਨੇ ਵੀ ਲੰਘਾ ਦਿੰਦੇ ਹਾਂ, ਨਾ। ਤੇ ਬਾਕੀ ਤੁਸੀਂ ਦੇਖੋ ਵੀਡੀਓ, ਇੰਜੋਏ ਕਰੋ, ਤੇ ਬਾਕੀ ਜੇ ਕੁਝ ਹੋਰ ਵੀ ਨਹੀਂ ਸਮਝ ਆ ਰਿਹਾ ਸਾਨੂੰ, ਹਨਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਵੀਡੀਓ ਆਪਣੀ ਐਂ ਆਉਂਦੀ ਰਹੂਗੀ। ਤੇ ਆਪਣੇ ਪਤਾ ਹੀ ਹੈ ਵੀ ਟੈਨ ਕੇ ਹੋਣ ਵਾਲੇ ਨੇ ਸਾਰੇ ਜਾਣੇ, ਜਿਹੜੇ ਵੀ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਯਾਰ ਕਰਦਿਆ ਕਰੋ ਨਾ, ਐਨਰਜੀ ਜੀ ਮਿਲ ਜਾਂਦੀ ਹੈ।
ਕਸਟਮਰ ਆਇਆ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਅਸੀਂ ਸੂਟ ਸਟਿਚ ਕਰਵਾਉਣਾ ਜੀ, ਸੂਟ ਸਾਡਾ ਲੈ ਲਓ। ਆਪਾਂ ਕੀ ਕਰਾਂਗੇ, ਪਹਿਲਾਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ ਵੀ ਕੱਪੜਾ ਆਪਣੇ ਕੋਲੇ ਪੰਜ ਮੀਟਰ ਹੈ ਜਾਂ ਨਹੀਂ ਹੈ। ਕੱਪੜਾ ਮਿਣਨਾ ਕਿਵੇਂ ਹੁੰਦਾ ਆਪਣਾ ਭੈਣੋ, ਉਨਤਾਲੀ ਇੰਚ ਮਤਲਬ ਕਿ ਉਨਤਾਲੀ ਦਾ ਇੱਕ ਮੀਟਰ ਹੁੰਦਾ। ਇਹ ਵੀਡੀਓ ਸਪੈਸ਼ਲ ਉਹਨਾਂ ਲਈ ਹੈ ਜਿਹੜੀਆਂ ਭੈਣਾਂ ਮੇਰੇ ਨਾਲ ਨਾਲ ਕੰਮ ਕਰ ਰਹੀਆਂ ਨੇ। ਬਾਕੀ ਜੋ ਜ਼ਿਆਦਾ ਸੂਝਵਾਨ ਬੰਦੇ ਆ ਉਹ ਵਿੱਚ ਨਾ ਆਉਣ। ਦੋ ਮੀਟਰ ਹੋ ਗਿਆ, ਤਿੰਨ ਮੀਟਰ ਹੋ ਗਿਆ, ਚਾਰ ਮੀਟਰ ਹੋ ਗਿਆ ਤੇ ਆਪਣਾ ਇਹ ਹੋ ਗਿਆ ਜੀ ਪੰਜ ਮੀਟਰ। ਠੀਕ ਹੈ, ਪੰਜ ਮੀਟਰ ਤੋਂ ਹਜੇ ਇਹ ਤਿੰਨ ਚਾਰ ਇੰਚ ਵੱਧਦੀ ਹੈ। ਹੁਣ ਆਪਾਂ ਕੀ ਕਰਨਾ, ਪਹਿਲਾਂ ਪਹਿਲਾਂ ਆਪਾਂ ਕਸਟਮਰ ਦੀ ਲੈਂਥ ਲਾ ਲੈਣੀ ਹੈ, ਜਿੰਨੀ ਲੈਂਥ ਹੈ। ਕਾਣ ਕੂਣ ਆਪਾਂ ਦੇਖ ਲਿਆ ਵੀ ਹਾਂ ਕਾਣ ਇਹਦੇ ਵਿੱਚ ਹੈ ਨਹੀਂਗਾ, ਤੁਹਾਡਾ ਸੂਟ ਬਣ ਜਾਊਗਾ, ਬੇਫਿਕਰ ਹੋ ਕੇ ਸਾਨੂੰ ਫੜਾਓ, ਅਸੀਂ ਤੁਹਾਡਾ ਸੂਟ ਬਣਾ ਕੇ ਦੇਵਾਂਗੇ, ਹਨਾ। ਨਾਪ ਵੀ ਆਪਾਂ ਲੈ ਚੁੱਕੇ ਹਾਂ, ਕਾਣ ਵੀ ਆਪਾਂ ਦੇਖ ਚੁੱਕੇ ਹਾਂ ਵੀ ਕਾਣ ਹੈ ਨਹੀਂਗਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕੱਪੜਾ ਮਿਣ ਕੇ ਲੈਂਥ ਲਾ ਲੈਣੀ ਹੈ। ਆਲ ਓਵਰ ਸੂਟ ਦੀ ਕਟਾਈ ਦੱਸਣ ਲੱਗੀ ਹਾਂ ਪਹਿਲਾਂ ਮੈਂ। ਜਿਵੇਂ ਮੇਰੇ ਕਸਟਮਰ ਦੀ ਲੈਂਥ ਹੈਗੀ ਉਨਤਾਲੀ ਇੰਚ, ਮੈਂ ਲਾਉਂਗੀ ਤਰਤਾਲੀ ਇੰਚ। ਠੀਕ ਹੈ, ਹੁਣ ਤੁਸੀਂ ਇਹ ਦੇਖੋ ਵੀ ਤਰਤਾਲੀ ਇੰਚ ਆਪਾਂ ਸੋਚ ਲਿਆ ਵੀ ਹਾਂ ਤਰਤਾਲੀ ਇੰਚ ਆਪਾਂ ਲੈਂਥ ਰੱਖਣੀ ਆ। ਐਦਾਂ ਕਰਕੇ ਦੇਖੋ ਇਹਨੂੰ ਵੀ ਇਹ ਸੂਟ ਜਿਹੜਾ ਬਰਸਰ ਦਾ ਬਣ ਰਿਹਾ ਕਿ ਨਹੀਂ ਬਣ ਰਿਹਾ। ਮੇਰੇ ਕਸਟਮਰ ਦਾ ਨਹੀਂ ਬਣੂਗਾ ਕਿਉਂਕਿ ਉਹਨਾਂ ਦੀ ਬਾਈ ਇੰਚ ਹਿੱਪ ਆ ਤੇ ਇਹ ਟੋਟਲੀ ਕੱਪੜਾ ਬਾਈ ਇੰਚ ਆ। ਆਪਾਂ ਕੀ ਕਰਨਾ, ਦੋ ਲੰਬਾਈਆਂ ਲਾ ਲੈਣੀਆਂ ਨੇ ਤਰਤਾਲੀ ਤਰਤਾਲੀ ਇੰਚ ਦੀਆਂ। ਇੱਕ ਲੰਬਾਈ ਇਹ ਹੋ ਗਈ, ਇੱਕ ਲੰਬਾਈ ਇਹ ਹੋ ਗਈ। ਤਰਤਾਲੀ ਤਰਤਾਲੀ ਦੀਆਂ ਆਪਾਂ ਦੋ ਲੰਬਾਈਆਂ ਲਾ ਲੈਣੀਆਂ ਨੇ।
ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਸਿੱਖ ਰਹੀਆਂ ਨੇ ਹਨਾ, ਆਪਣੇ ਡਿਸਕ੍ਰਿਪਸ਼ਨ ਦੇ ਵਿੱਚ WhatsApp ਦਾ WhatsApp group ਦਾ ਲਿੰਕ ਦਿੱਤਾ ਹੁੰਦਾ, ਉਹਦੇ ਤੇ ਆ ਕੇ ਮੈਨੂੰ ਤੁਸੀਂ ਫੋਟੋ ਭੇਜ ਸਕਦੇ ਹੋ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿੰਨੀ ਆਪਣੇ ਕਸਟਮਰ ਦੀ ਲੈਂਥ ਆ ਉਹਦੀਆਂ ਆਪਾਂ ਦੋ ਲੰਬਾਈਆਂ ਲਾ ਲਈਆਂ ਸੀਗੀਆਂ ਹਨਾ। ਹੁਣ ਆਪਾਂ ਕਰਨਾ, ਹੁਣ ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰ ਲਾਂਗੇ ਐਵੇਂ ਕਰਕੇ। ਜਿੰਨੀ ਆਪਣੀ ਹਿੱਪ ਹੁੰਦੀ ਆ, ਹਿੱਪ ਨਾਲੋਂ ਚਾਰ ਇੰਚ ਵੱਧ ਰੱਖਾਂਗੇ। ਜਿੰਨੀ ਆਪਣੀ ਹਿੱਪ ਆ ਉਹਦੇ ਨਾਲੋਂ ਚਾਰ ਇੰਚ ਐਕਸਟਰਾ ਰੱਖਾਂਗੇ ਆਪਾਂ, ਕਿਉਂਕਿ ਆਪਾਂ ਇਹਦੇ ਚਾਕਾਂ ਤੇ ਲੈਸ ਵਗੈਰਾ ਲਾਵਾਂਗੇ। ਆਪਣੀ ਹਿੱਪ ਹੈਗੀ ਆ ਬਾਈ ਇੰਚ, ਤਾਂ ਮੈਂ ਰੱਖੂੰਗੀ ਬਾਈ ਤੇ ਚਾਰ ਇੰਚ ਐਕਸਟਰਾ, ਠੀਕ ਹੈ। ਇਹ ਆ ਗਿਆ ਮੇਰਾ ਛੱਬੀ ਇੰਚ। ਛੱਬੀ ਇੰਚ ਲਾ ਕੇ ਆਪਾਂ ਇਹਦੀ ਕਰ ਦੋ ਕਟਿੰਗ। ਫਿਰ ਉਸ ਤੋਂ ਬਾਅਦ ਇਹ ਦੇਖੋ, ਇੱਕ ਪੱਲਾ ਇਹਦਾ ਬੰਦ ਸੀਗਾ, ਇਹਨੂੰ ਕਟਿੰਗ ਕਰਕੇ ਤੇ ਇਹਦਾ ਜੋ ਵੀ ਫੁੱਲ ਵਗੈਰਾ ਹੈਗਾ ਉਹਨੂੰ ਤੁਸੀਂ ਦੇਖ ਲਓ ਵੀ ਇਹਦੀ ਸ਼ੇਪ ਕਿੱਧਰ ਜਾ ਰਹੀ ਆ। ਮੇਰੇ ਦੀ ਦੋਨੋਂ ਸਾਈਡ ਹੀ ਜਾ ਰਹੀ ਹੈ। ਜੇ ਤੁਸੀਂ ਪ੍ਰੈਸ ਦੀ ਜ਼ਿਆਦਾ ਵਰਤੋਂ ਕਰਦੇ ਹੋ ਤਾਂ ਤੁਸੀਂ ਪ੍ਰੈਸ ਮਾਰ ਕੇ ਇੱਕ ਕਰੀਜ਼ ਵਗੈਰਾ ਬਣਾ ਸਕਦੇ ਹੋ, ਵੈਸੇ ਬਣਾ ਲਓ ਤਾਂ ਚੰਗੀ ਗੱਲ ਆ। ਮੇਨ ਚੀਜ਼ ਹੁੰਦੀ ਆਪਾਂ ਜਦੋਂ ਵੀ ਕਮੀਜ਼ ਦੀ ਕਟਿੰਗ ਕਰਨੀ ਹੈ, ਠੀਕ ਹੈ, ਚਾਹੇ ਲਾਈਨਿੰਗ ਵਾਲਾ ਹੋਵੇ ਚਾਹੇ ਸਿੰਪਲ ਹੋਵੇ, ਉਹਦੇ ਵਿੱਚ ਕਾਣ ਦੇਖ ਲਿਆ ਕਰੋ। ਕਾਣ ਮੈਂ ਇਹ ਨਹੀਂ ਕਹਿ ਰਹੀ ਵੀ ਤੁਸੀਂ ਕਾਣ ਕੱਪੜਾ ਪਹਿਲਾਂ ਨਹੀਂ ਦੇਖਦੇ, ਬਾਅਦ ਵਿੱਚ ਦੇਖਣਾ ਜ਼ਰੂਰੀ ਹੁੰਦਾ। ਆਹ ਦੇਖੋ, ਐਦਾਂ ਕਰਕੇ ਦੇਖ ਲਿਆ ਕਰੋ। ਆਹ ਦੇਖੋ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਕਟਿੰਗ ਕਰਨ ਲੱਗ ਗਿਆ ਕਮੀਜ਼ ਦੀ, ਹਨਾ। ਬੈਕ ਵਾਲਾ ਪੱਲਾ ਮੈਂ ਇੱਕ ਇੰਚ ਵੱਡਾ ਰੱਖਿਆ ਕਿਉਂਕਿ ਇਹਨਾਂ ਦੀ ਛਾਤੀ ਹੈਗੀ ਹੈ ਬਾਈ ਇੰਚ, ਤੇ ਇਹ ਇੱਕ ਇੰਚ ਵੱਡਾ ਰੱਖਣ ਦਾ ਕਾਰਨ ਕੀ ਆ ਉਹ ਮੈਂ ਤੁਹਾਨੂੰ ਜਦੋਂ ਕਮੀਜ਼ ਬਣ ਗਿਆ ਨਾ ਫਿਰ ਦੱਸਦੀ ਹਾਂ। ਇਹਦੇ ਵਿੱਚ ਤੀਰਾ ਆਪਾਂ ਲਾਵਾਂਗੇ ਉਹੀ ਨਾਰਮਲ ਸਾਢੇ ਛੇ ਇੰਚ।
ਮੋਢੇ ਦੀ ਲੰਬਾਈ ਲਵਾਂਗੇ ਆਪਾਂ ਸੱਤ ਇੰਚ, ਸਾਢੇ ਛੇ ਇੰਚ, ਬਾਈ ਇੰਚ, ਠੀਕ ਹੈ। ਹੁਣ ਆਪਾਂ ਇੱਥੋਂ ਲੈਣਾ ਦੋ ਇੰਚ। ਤੁਸੀਂ ਆਹ ਦੇਖੋ, ਬੈਕ ਵਾਲਾ ਤਾਂ ਤੁਸੀਂ ਧਿਆਨ ਦੇ ਲਿਆ ਹਨਾ ਸਾਰਿਆਂ ਨੇ ਵੀ ਇਦਾਂ ਇਹ ਦੋ ਰੱਖਣਾ, ਤੇ ਜਿਹੜਾ ਫਰੰਟ ਵਾਲੇ ਪੱਲੇ ਦੀ ਕਾਟ ਹੁੰਦੀ ਹੈ ਉਹ ਕਿਵੇਂ ਰੱਖਣੀ ਹੁੰਦੀ ਹੈ, ਉਹ ਆਪਾਂ ਨਾਪ ਵਾਲਾ ਕਮੀਜ਼ ਚੱਕਣਾ ਹੁੰਦਾ ਜੇ ਆਪਣੇ ਕੋਲ ਨਾਪ ਵਾਲਾ ਕਮੀਜ਼ ਹੈਗਾ ਤਾਂ। ਆਹ ਪਲੇਟਾਂ ਦੇਖੋ ਕਿੰਨੇ ਤੇ ਨੇ, ਇਹਨਾਂ ਦੀ ਹੈਗੀ ਆ ਪੰਦਰਾਂ ਤੇ, ਠੀਕ ਹੈ, ਤੇ ਮੈਨੂੰ ਇਹ ਚੌਦਾਂ ਤੇ ਚਾਹੀਦੀ ਹੈ, ਇਹ ਗਲਤ ਆ ਪਲੇਟ ਪੰਦਰਾਂ ਤੇ। ਤੇ ਜਮਾ ਇਹਦੀ ਆ ਚੁੰਝ ਦੇਖਣੀ ਹੈ, ਜਿੱਥੋਂ ਆਪਾਂ ਡੱਬਾ ਬਣਾਇਆ ਉੱਥੋਂ ਲੈਣਾ ਸਾਢੇ ਸੱਤ ਤੇ, ਠੀਕ ਹੈ। ਇੱਥੋਂ ਐਂ ਕਰਕੇ ਲਿਜਾਵਾਂਗੇ ਆਪਾਂ ਐਂ ਸਾਢੇ ਸੱਤ ਤੇ। ਆ ਦੇਖੋ ਉਹੀ ਆ ਗਿਆ ਨਾ, ਅੱਧਾ ਇੰਚ, ਅੱਧੇ ਇੰਚ ਦੀ ਕਾਟ ਆ ਗਈ। ਇਹ ਆਪਾਂ ਸਾਢੇ ਸੱਤ ਰੱਖੀ ਆ ਕਿਉਂਕਿ ਸਾਢੇ ਸੱਤ ਪੰਦਰਾਂ ਹੋ ਗਿਆ ਤੇ ਅੱਧਾ ਅੱਧਾ ਇੰਚ ਸੀਨ 'ਚ, ਤੇ ਮੈਨੂੰ ਚੌਦਾਂ ਚਾਹੀਦੀ ਹੈ ਇਹ। ਬਸ ਜੀ ਐਂ ਆਪਾਂ ਮੋਢਾ, ਤੀਰਾ ਸਾਰਾ ਕੁਝ ਇੱਦਾਂ ਹੀ ਕੱਢਣਾ ਹੁੰਦਾ, ਠੀਕ ਹੈ। ਹੁਣ ਆਪਾਂ ਮੋਢਾ ਦੇਖਦੇ ਹਾਂ, ਕੁਛ ਆਪਣਾ ਇੰਨਾ ਸੀਨ 'ਚ ਆ ਜਾਊਗਾ। ਸੀਨ 'ਚ ਆ ਕੇ ਮੂਹਰਲੇ ਪੱਲੇ ਤੋਂ ਲਾਵਾਂਗੇ ਆਪਾਂ, ਆਪਣਾ ਇਹ ਦਸ ਇੰਚ ਸਾਢੇ ਕੁ ਨੌ ਮੋਢਾ ਤਿਆਰ ਰਹਿ ਜਾਊਗਾ ਆਪਣਾ, ਹੈ ਨਾ। ਤੇ ਇਹਦੀ ਆਪਾਂ ਕਰ ਦਾਂਗੇ ਕਟਿੰਗ। ਹੁਣ ਮੈਂ ਤੁਹਾਨੂੰ ਇਹ ਕਮੀਜ਼ ਦੇ ਵਿੱਚ ਦੱਸੂੰਗੀ ਵੀ ਜਿਹੜਾ ਆਪਾਂ ਵੱਡਾ ਰੱਖਿਆ ਇਹ ਵੱਡਾ ਛੋਟਾ ਪੱਲਾ ਹੈ ਨਾ, ਇਹ ਆਪਾਂ ਸਿਲਾਈ ਦੇ ਵਿੱਚ ਕਿਵੇਂ ਸੈੱਟ ਕਰਨੇ ਆ। ਜੇ ਤੁਸੀਂ ਮੇਰੇ ਹਿਸਾਬ ਨਾਲ ਕਟਿੰਗ ਕਰੋਗੇ ਤਾਂ ਇੱਥੇ ਕੱਟ ਜ਼ਰੂਰ ਲਾ ਲਿਓ, ਠੀਕ ਹੈ। ਜਿਹੜੀਆਂ ਭੈਣਾਂ ਮੇਰੇ ਹਿਸਾਬ ਨਾਲ ਕਟਿੰਗ ਕਰ ਰਹੀਆਂ ਨੇ ਇੱਥੇ ਕੱਟ ਲਾ ਲਿਓ। ਹੁਣ ਇਹਨਾਂ ਦੀ ਛਾਤੀ ਹੈਗੀ ਆ ਬਾਈ ਇੰਚ। ਆਪਾਂ ਨੂੰ ਨੋਰਮਲ ਜੇ ਆਪਾਂ ਮੰਨ ਲਾ ਕਮੀਜ਼ ਦੇ ਨੀਚੇ ਦੀ ਕੁਛ ਵੀ ਪਾਉਣੇ ਆ ਹਨਾ, ਤਾਂ ਆਪਾਂ ਨੂੰ ਨੋਰਮਲ ਪਲੇਟ ਚਾਹੀਦੀ ਆ ਗਿਆਰਾਂ ਕੁ ਇੰਚ ਤੇ, ਤਾਂ ਇਹ ਮੈਂ ਰੱਖੂੰਗੀ ਸਾਢੇ ਗਿਆਰਾਂ ਇੰਚ ਤਿਆਰ, ਯਾਨੀ ਕਿ ਪਲੇਟ ਮੈਨੂੰ ਬਾਰਾਂ ਤੇ ਪਾਉਣੀ ਪਊਗੀ ਇਹਨਾਂ ਦੀ, ਸਾਢੇ ਗਿਆਰਾਂ ਤਿਆਰ ਚਾਹੀਦੀ ਹੈ ਮੈਨੂੰ। ਇਹਦਾ ਕੀ ਕਾਰਨ ਆ ਹੁਣ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਤੁਹਾਨੂੰ ਕਿਵੇਂ ਸਮਝਾਵਾਂ, ਸੋਚਦੀ ਹਾਂ ਮੈਂ ਵੀ ਕਿਵੇਂ ਸਮਝਾਵਾਂ। ਤੇ ਹੁਣ ਨੀਚੇ ਵਾਲੀ ਪਲੇਟ ਦੀ ਲੈਂਥ ਮੈਂ ਬਾਅਦ ਚ ਲਾਊਂ, ਹੁਣ ਇਹ ਮੈਂ ਲਾ ਇੱਧਰੋਂ ਕੰਪਲੀਟ ਕਰ ਹੀ ਦੇਵਾਂ ਹਨਾ। ਆਹ ਚਾਹੀਦੀ ਹੈ ਮੈਨੂੰ ਢਾਈ ਇੰਚ, ਇਹ ਨਾ ਮੈਂ ਐਕਸਪੈਰੀਮੈਂਟ ਹੀ ਕਰ ਰਹੀ ਹਾਂ, ਦੋ ਰੱਖਣ ਦੇ ਲਿਆ ਦੋ, ਤੇ ਇੱਥੋਂ ਮੈਂ ਰੱਖੂੰਗੀ ਡੇਢ ਇੰਚ ਤਿਆਰ, ਤੇ ਇੱਥੋਂ ਮੈਂ ਰੱਖੂੰਗੀ ਅੱਠ ਇੰਚ ਤਿਆਰ, ਹੈ ਨਾ, ਯਾਨੀ ਕਿ ਆਹ ਪਲੇਟ ਦਾ ਚਾਰ ਇੰਚ ਇੰਨਾ, ਇਹ ਮੈਂ ਰੱਖੂੰਗੀ ਇੱਥੇ ਅੱਠ ਇੰਚ ਤਿਆਰ। ਲਓ ਜੀ, ਆਹ ਹੋ ਗਈ ਹੁਣ ਆਪਣੀ ਕਮੀਜ਼ ਦੀ ਕਟਿੰਗ। ਤੁਸੀਂ ਇੱਕ ਵਾਰ ਚੈੱਕ ਕਰ ਲਓ, ਮੈਂ ਐਂ ਕਰਕੇ ਫੋਨ ਨੀਚੇ ਲੈ ਜਾ, ਹਾਂ ਆਹ ਦੇਖੋ। ਤੇ ਪਲੇਟ ਦੀ ਲੈਂਥ ਆਪਾਂ ਲਾਵਾਂਗੇ ਸੱਤ ਇੰਚ ਤੇ, ਕਿਉਂਕਿ ਮਾਤਾ ਦੀ ਹਾਈਟ ਛੋਟੀ ਹੈ। ਦੇਖੋ ਆਹ ਹੋ ਗਏ ਆਪਣੇ ਪਲੇਟਾਂ ਦੇ ਨਿਸ਼ਾਨ, ਆਹੀ ਆਪਣੀ ਕਟਿੰਗ ਹੁੰਦੀ ਹੈ। ਜੇ ਤੁਸੀਂ ਇੱਦਾਂ ਦੀ ਕਟਿੰਗ ਨਾਲ ਕਮੀਜ਼ ਦੀ ਸਟਿਚਿੰਗ ਕਰੋਗੇ ਤਾਂ ਤੁਸੀਂ ਇੱਕ ਵਾਰ ਕਰਕੇ ਦੇਖਿਓ ਵੀ ਕਿੰਨੀ ਘੈਂਟ ਫਿਟਿੰਗ ਆਊਗੀ।
ਪਲੇਟਾਂ ਦੇ ਨਿਸ਼ਾਨ ਤੁਸੀਂ ਆਪਦੇ ਹਿਸਾਬ ਨਾਲ ਕਿਸੇ ਚੀਜ਼ ਨਾਲ ਵੀ ਮਰਜ਼ੀ ਲਾ ਸਕਦੇ ਹੋ। ਮੈਨੂੰ ਸੂਈ ਨਾਲ ਲਾਉਣੇ ਵਧੀਆ ਲੱਗਦੇ ਆ, ਪਹਿਲਾਂ ਮੈਂ ਕੈਂਚੀ ਨਾਲ ਲਾਉਂਦੀ ਹੁੰਦੀ ਸੀ। ਤੇ ਹੁਣ ਆਪਾਂ ਕਰਾਂਗੇ ਜੀ ਬੈਕ ਵਾਲੇ ਗਲੇ ਦੀ ਕਟਿੰਗ। ਪਹਿਲਾਂ ਪਲੇਟਾਂ ਦੇ ਨਿਸ਼ਾਨ ਲਾ ਲਈਏ। ਫਰੰਟ ਵਾਲਾ ਪੱਲਾ ਹੋ ਗਿਆ ਆਪਣਾ ਕੰਪਲੀਟ। ਬੈਕ ਵਾਲਾ ਪੱਲਾ ਤੁਸੀਂ ਜੇ ਤਾਂ ਮਤਲਬ ਕਿ ਗਲੇ ਦੀ ਚੌੜਾਈ ਵਧੀਆ ਜੀ ਪਾਉਣੀ ਹੈ ਹਨਾ, ਫਿਰ ਤਾਂ ਤੁਸੀਂ ਢਾਈ ਰੱਖ ਸਕਦੇ ਹੋ, ਨਹੀਂ ਤੁਸੀਂ ਸਵਾ ਦੋ ਵੀ ਰੱਖ ਸਕਦੇ ਹੋ। ਵੈਸੇ ਜੇ ਤੁਸੀਂ ਢਾਈ ਰੱਖੋਗੇ ਹਰ ਇੱਕ ਦੇ ਸਹੀ ਆ ਜਾਂਦਾ ਹੁੰਦਾ। ਤੇ ਨੋਰਮਲ ਹੁੰਦਾ ਆਪਣਾ ਗਲਾ ਸਾਢੇ ਪੰਜ ਹਰ ਇੱਕ ਦਾ, ਸਾਢੇ ਪੰਜ ਤੋਂ ਨਾ ਹੀ ਕਿਸੇ ਦਾ ਘੱਟ ਹੁੰਦਾ, ਨਾ ਹੀ ਕਿਸੇ ਦਾ ਵੱਧ ਹੁੰਦਾ। ਜਿਹੜੇ ਕੋਈ ਜ਼ਿਆਦਾ ਕਹਿੰਦੇ ਆ ਵੀ ਅਸੀਂ ਡੀਪ ਗਲੇ ਪਾਉਣੇ, ਫਿਰ ਤੁਸੀਂ ਛੇ ਰੱਖ ਸਕਦੇ ਹੋ। ਨੋਰਮਲ ਹਰ ਇੱਕ ਦਾ ਸਾਢੇ ਪੰਜ ਹੀ ਹੁੰਦਾ, ਸਾਢੇ ਪੰਜ ਨਾਲ ਪ੍ਰੋਪਰ।
ਕਮੀਜ਼
ਦੇ ਨਾਲੋਂ ਆਪਣਾ ਕੱਪੜਾ ਲਿਆ ਸੀਗਾ, ਉਹਦਾ ਤੁਸੀਂ ਬਾਂਹ ਬਣਾਉਣੀ ਚਾਹੁੰਦੇ ਹੋ ਤਾਂ ਬਾਂਹ ਬਣਾ ਸਕਦੇ ਹੋ। ਜੇ ਤੁਸੀਂ ਪੌਂਚਾ ਤੇ ਬੈਲਟ ਕੱਟਣੀ ਹੈ ਤਾਂ ਆਪਣੀ ਸਲਵਾਰ ਦੀ ਲੈਂਥ ਹੈਗੀ ਹੈ ਪੈਂਤੀ ਇੰਚ, ਤਾਂ ਆਪਾਂ ਚਾਰ ਇੰਚ ਦੀ ਆਪਣੀ ਬੈਲਟ ਹੋਊਗੀ। ਆਪਾਂ ਨੂੰ ਚਾਹੀਦਾ ਇਕੱਤੀ ਇੰਚ, ਇਕੱਤੀ ਇਕੱਤੀ ਦੀ ਆਪਾਂ ਦੋ ਲੰਬਾਈਆਂ ਲਾ ਲੈਣੀਆਂ। ਚੌੜਾਈ ਤੁਸੀਂ ਦੇਖ ਲਓ ਪੌਂਚੇ ਦੀ ਕਿੰਨੀ ਪਾਉਣੇ ਹੋ, ਗਿਆਰਾਂ ਪਾਉਣੇ ਹੋ ਜਾਂ ਬਾਰਾਂ ਪਾਉਣੇ ਹੋ। ਮੈਂ ਪਹਿਲਾਂ ਲੰਬਾਈ ਲਾ ਲਵਾਂ। ਇਹ ਮੈਂ ਲਾਉਂਗੀ ਬਾਰਾਂ ਇੰਚ। ਲਓ, ਪੌਂਚੇ ਦੀ ਵੀ ਹੋ ਗਈ ਆਪਣੀ ਕਟਿੰਗ। ਜੇ ਆਪਣੇ ਕੋਲ ਇਹ ਕੱਪੜਾ ਹੁੰਦਾ ਆਲ ਓਵਰ ਨਾ ਹੁੰਦਾ, ਮੈਚਿੰਗ ਹੁੰਦਾ, ਫਿਰ ਆਪਾਂ ਨੂੰ ਉਹ ਕਰਨਾ ਪੈਣਾ ਸੀ, ਇਹਦੇ ਵਿੱਚ ਇਹਦੀ ਬਾਂਹ ਲਾਉਣੀ ਪੈਣੀ ਸੀ। ਆਹ ਹੋ ਗਈ ਆਪਣੀ ਬੈਲਟ। ਬੈਲਟ ਜਿਵੇਂ ਆਪਣੀ ਹੈਗੀ ਆ ਹਿੱਪ ਇਹਨਾਂ ਦੀ ਚੌਵੀ ਇੰਚ ਤਿਆਰ, ਨਹੀਂ ਬਾਈ ਇੰਚ ਤਿਆਰ ਆ, ਉਹਦੇ ਨਾਲੋਂ ਆਪਾਂ ਢਾਈ ਜਾਂ ਤਿੰਨ ਇੰਚ ਐਕਸਟਰਾ ਰੱਖਦੇ ਆ। ਸਹੀ ਹੈ, ਬੈਲਟ ਵੀ ਬਣੀ ਪਈ ਹੈ ਆਪਣੀ। ਹੁਣ ਰਹਿ ਗਈ ਆਪਣੀ ਬਾਂਹ ਤੇ ਸਲਵਾਰ, ਠੀਕ ਹੈ। ਬਾਂਹ ਦੀ ਆਪਾਂ ਪਹਿਲਾਂ ਕੀ ਕਰਨੀ ਹੈ, ਲੈਂਥ ਲਾ ਲੈਣੀ ਹੈ।
ਬਾਂਹ ਇਹਨਾਂ ਦੀ ਰੱਖਾਂਗੇ ਆਪਾਂ ਅਠਾਰਾਂ ਇੰਚ ਤਿਆਰ, ਤਾਂ ਸਤਾਰਾਂ ਰੱਖਾਂਗੇ ਆਪਾਂ, ਉੱਨੀ ਇੰਚ ਲਾ ਚੁੱਕੇ ਹਾਂ। ਇੱਕੀ, ਬਾਈ ਤੇ ਵੀਹ ਇਹਨਾਂ ਦੀ ਛਾਤੀ ਦੇ ਅਕੋਰਡਿੰਗ ਮੋਢਾ ਇਹਨਾਂ ਦਾ ਚਾਹੀਦਾ ਹੁੰਦਾ ਆਪਾਂ ਨੂੰ ਨੌਂ ਇੰਚ, ਤਾਂ ਆਪਾਂ ਸਾਢੇ ਅੱਠ ਇੰਚ ਤੇ ਨਿਸ਼ਾਨ ਲਾਵਾਂਗੇ ਇੱਕ ਵਾਰ, ਉਸ ਤੋਂ ਬਾਅਦ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਾਵਾਂਗੇ। ਠੀਕ ਹੈ, ਹੁਣ ਆਪਾਂ ਇਹਦਾ ਅੱਧ ਕਰ ਲਵਾਂਗੇ ਚਾਰ ਇੰਚ। ਇੱਥੋਂ ਆਪਾਂ ਗਲਾਈ ਘੁਮਾਉਂਦੇ ਹੋਏ ਇਹਦੇ ਨਾਲ ਮਿਲਾ ਲਵਾਂਗੇ। ਇਹ ਹੋ ਗਈ ਆਪਣੇ ਮੋਢੇ ਦੀ ਕਾਟ, ਜਿੰਨੀ ਆਪਾਂ ਮੂਹਰੋਂ ਰੱਖਣੀ ਆ। ਇਹ ਹੋ ਗਈ ਜੀ ਆਪਣੀ ਬਾਂਹ।